ਦੋ ਹਜ਼ਾਰ ਆ ਇਹਦੇ ਸੂਈ ਆ,
ਸੂਈ ਜਾਂਦਾ ਮਗਰ ਦੋ ਬੱਚੇ।
ਇਹਦਾ ਕੀ ਰੇਟ ਆ ਵੀਰੇ? ਇਹਦਾ ਕੀ ਰੇਟ ਆ?
ਪੱਚੀ ਹਜ਼ਾਰ ਰੁਪਏ।
ਇਹਦਾ ਪੱਚੀ ਹਜ਼ਾਰ। ਇਹ ਸੂਈ ਆ ਕਿ ਸੂਣ ਵਾਲੀ ਆ ਬਾਈ?
ਇਹ ਸੂਣ ਵਾਲੀ ਬਾਈ।
ਠੀਕ ਆ ਜੀ।
ਉਹਦੇ ਕਿੰਨੇ ਪੈਸੇ ਪਰਲੀ
ਤੇ ਇਹਦਾ ਮੁੱਲ ਕੀ ਆ ਬਾਈ? ਇਹਦਾ ਕੀ ਮੁੱਲ ਆ ਬਾਈ?
ਪੱਚੀ ਹਜ਼ਾਰ ਰੁਪਏ ਦੋਨੋਂ।
ਠੀਕ ਆ। ਪੱਠ ਬੱਕਰਾ ਮਗਰ ਕੇ ਦੋਵੇਂ ਪੱਠ? ਦੋਨੇ ਬੱਕਰੇ ਆ। ਠੀਕ ਆ। ਦੋਵਾਂ ਦਾ ਪੰਜਾਹ ਹਜ਼ਾਰ ਮੁੱਲ ਕੀਤਾ ਬਾਈ।
ਬਾਈ ਕਿੰਨੇ ਮੰਗਦੇ ਇਹਦੇ? ਪੱਚੀ ਹਜ਼ਾਰ।
ਤੁਹਾਨੂੰ ਦੇ ਦੂ।
ਉਹ ਦੇ ਦੂ ਤਾਂ ਫਿਰ ਪੇਤੀ ਹੈ ਨਾ ਜੇ ਕੋਈ ਚੱਕਰ।
ਤੁਹਾਨੂੰ ਤਾਂ ਪਤਾ ਹੀ ਹੈ।
ਆ ਫੜ ਲੈ ਭੁੱਲ ਇੱਕ ਮਿੰਟ।
ਫੜਾ ਬਾਈ, ਫੜਾ।
ਫੜ ਲੈ, ਰੱਸਾ ਫੜ ਕੇ ਰੱਖੀ।
ਬਾ ਫੜੇ ਹੀ
ਰੱਸਾ ਨਹੀਂ ਛੱਡਣਾ, ਸੌਦਾ ਹੋਵੇ ਨਾ ਹੋਵੇ।
ਹਾਂ।
ਜੇ ਰੱਸਾ ਫੜ ਲਿਆ ਸੌਦਾ ਵੀ ਹੋਊ।
ਸਹੀ ਗੱਲ ਆ।
ਰੱਸਾ ਫੜਨ ਨਾਲ
ਕਰ ਲਾ, ਕਰ ਲਾ, ਕਰ ਲਾ ਚੈੱਕ।
ਠੀਕ ਆ ਦੰਦ
ਸੂਣ ਵਾਲੀ ਆ, ਸੂਣ ਵਾਲੀ।
ਸੂਣ ਵਾਲੀ ਆ। ਬੱਚੇ ਦੋਨੇ ਵੀ ਨਹੀਂ ਚੱਜ ਦੇ ਕੱਢੇ ਯਾਰ। ਬੱਕਰੀ ਦੇ ਬੱਚੇ ਤਿੰਨ ਪੱਕੇ। ਹਾਂ, ਭੁੱਖੀ ਆ ਨਾਲੇ ਬੱਕਰੀ ਭੁੱਖੀ ਆ।
ਚੱਲੀ ਜਾਂਦੀ ਗੱਲ।
ਹੈ ਤਿੰਨ ਬੱਚੇ ਪੱਕੇ। ਇਹ ਜੀ ਰੱਖੀ ਹੋਈ ਭੈਣ ਚ, ਪੈਸੇ ਤਾਂ ਲੱਗ ਜਾਣੇ ਤੇ।
ਤੂੰ ਕਰਾ ਲਾ ਜਾ।
ਬਾਈ ਫੜਾਓ ਪੰਜ ਸੌ ਦਾ ਨੋਟ ਤੇ ਪੈਸੇ ਲਾਓ।
ਫੜਾ ਦੇ
ਕਿੱਥੇ ਕਰਾਂ ਫੇਰ ਸਭ ਦਾ
ਚਲ ਜਾ।
ਬੱਕਰੀਆਂ ਕੋਲੇ ਖੜੋ ਯਾਰ।
ਸੌਦਾ ਇੱਥੇ ਕਰੋਗੇ, ਨਾਲੇ ਵੀਰ ਥੋੜੀ ਨਾਲ ਜਿਹੜੀ ਫੋਟੋ ਖਿੱਚੀ।
ਆ ਆ ਜਾਓ, ਆ ਜਾਓ।
ਓਏ ਕੋਲੇ ਰੌਲਾ ਜਿਹਾ ਪੈ ਕੇ ਸੌਦਾ।
ਓਏ ਆਪਾਂ ਤੈਨੂੰ ਪਤਾ ਹੀ ਹੈ ਫਿਰ ਕਿੱਥੋਂ ਆਈਆਂ ਤੇ ਕਿਵੇਂ, ਤੈਨੂੰ ਤਾਂ ਸਾਰਾ ਬਾਇਓਡਾਟਾ ਤਾਂ ਪਤਾ ਹੀ ਹੈ।
ਕਿੰਨੇ ਦਾ ਹੁੰਦਾ?
ਅੱਠ
ਬੱਕਰੇ ਚੰਗੇ ਆ, ਵਧੀਆ। ਠੰਡ ਕੇ ਦੱਸ ਦੇ ਇੱਕੋ ਇਸ ਬੰਦੇ ਆਪਣੇ ਇੱਕੋ ਰੇਟ ਦਾ ਦੱਸ ਦੇ।
ਪਚਵੰਜਾ ਮੰਗਲ ਤੇ ਫਿਰ ਉਹ ਕਿਹੜੀ
ਨਹੀਂ, ਉਹ ਤਾਂ ਇੱਕ ਹੀ ਲੈਣੀ ਆਪਾਂ।
ਨਹੀਂ ਲੈਣੀ ਤਾਂ ਇੱਕੋ ਰੇਟ ਦਾ ਦੱਸ ਦੇ।
ਨਹੀਂ, ਸਹੀ ਆ।
ਆਪਣੇ ਕੋਈ ਨਹੀਂ, ਤੂੰ ਸਾਰਾ ਦੱਸ ਦੇ ਇੱਕ ਵਾਰ, ਸਾਰਾ ਛੱਡ ਕੇ ਦੱਸ ਦੇ।
ਮੈਂ ਤਾਂ ਇੱਕੋ ਨਜਾਇਜ਼ ਗੱਲ ਹੀ ਨਹੀਂ ਕੀਤੀ।
ਕਹਿ ਰਿੰਕੂ ਪੁੱਛ ਬਾਈ।
ਬੋਲ ਦੇ, ਕੋਈ ਗੱਲ ਨਹੀਂ।
ਪੰਦਰਾਂ ਹਜ਼ਾਰ।
ਖੜ ਤਾਂ ਦੱਸ ਦੇ ਫਿਰ, ਖੜ।
ਦੱਸ ਦੇ ਫਿਰ, ਫਰਕ ਤਾਂ ਦੱਸ ਵੀ ਨਾ ਤੂੰ।
ਤੂੰ ਵੀ ਮੜੇ
ਕੋਈ ਲਵੇ ਹੁੰਦੀ ਤੇ ਗੱਲ ਤੇ ਫਿਰ ਕੋਈ ਗੱਲ ਕਰਦੇ।
ਉਹ ਤੂੰ ਦੱਸ ਦੇ, ਲੇਵੇ ਲਾਏ ਤਾਂ ਹੋਊਗੀ।
ਇਹ ਤਾਂ ਮੈਨੂੰ ਦੱਸਦਾ ਹੋਊਗਾ ਵੀ ਇਹ ਕਰਾਣੇ ਆ। ਤੂੰ ਦੱਸ ਦੇਣ ਕਿੱਥੇ ਕਰਾਣੇ।
ਪਰ ਮੈਂ ਤਾਂ ਨਜਾਇਜ਼ ਹੀ ਮੰਗੇ, ਨਜਾਇਜ਼ ਮੰਗੇ ਹੀ ਨਹੀਂ ਯਾਰ।
ਤਾਂ ਦੱਸ ਦੇ ਫਿਰ।
ਖੁੱਲ ਕੇ ਦੱਸ ਦੇ ਯਾਰ ਫਿਰ।
ਇੱਕੋ ਦੱਸ ਦੇ,
ਆਪਾਂ ਫਿਰ ਲਿਖਤੀ ਵਾਲੀ ਗੱਲ ਹੀ ਨਹੀਂ ਕਰੀ।
ਨਹੀਂ ਨਹੀਂ, ਤੂੰ ਦੱਸ।
ਸੌ ਤਾਂ ਭੰਨਣੀ ਪਊਗੀ।
ਸੌ ਤਾਂ ਪੰਨ
ਇਹ ਬੰਦੇ ਵੀ ਡਿੱਗੀ ਜਾਂਦੇ ਆ, ਤੁਸੀਂ ਵੀ ਡਿੱਗੀ ਜਾਂਦੇ ਆ, ਇਹ ਵੀ ਡਿੱਗੀ ਜਾਂਦੇ ਆ।
ਨਹੀਂ, ਕੋਈ ਨਹੀਂ, ਕੋਈ
ਬੋਲ ਖੁੱਲ ਕੇ ਦੱਸ ਦੇ ਇਹਦੇ ਕੀ ਆ।
ਚੌਵੀ ਹਜ਼ਾਰ ਦੀ ਦੇ ਦਿੰਦੇ, ਤੂੰ ਘੱਟ।
ਸੋਲਾਂ ਹਜ਼ਾਰ ਦੀ।
ਨਾ ਬਾਈ।
ਹੋਰ ਕਿੰਨੇ ਦੀ?
ਉਹ ਨਹੀਂ ਬਾਈ।
ਹੋਰ ਕੋਈ ਦੱਸ। ਸਤਾਰਾਂ ਦੀ?
ਨਾ, ਗੁੰਜਾਇਸ਼ ਨਹੀਂ ਹੈਗੀ।
ਅਠਾਰਾਂ ਦੀ?
ਨਾ ਬਾਈ।
ਹੋਰ
ਹੋਰ ਕਿੱਥੇ ਕਰ ਬੱਬੂ
ਨਾ ਬਸ ਉਹ ਵੀ ਤੇਰਾ ਮਾਨ ਕਰਤਾ, ਤੂੰ ਆ
ਵੀਹ ਤੋਂ ਬਾਹਰ ਚੱਲੋ
ਹੈ? ਕਿੰਨੇ ਆਣੇ ਤੂੰ ਦੱਸ ਯਾਰ, ਮੈਨੂੰ ਦੱਸ, ਮੈਨੂੰ ਦੱਸ
ਖੁੱਲ ਕੇ ਦੱਸ ਯਾਰ, ਰੱਬ ਜਮਾ ਖੁੱਲ ਕੇ, ਖੁੱਲ ਕੇ ਅਠਾਰਾਂ ਤੱਕ।
ਹਾਂ, ਖੁੱਲ ਕੇ। ਹਾਂ।
ਇੱਕੋ ਦੱਸ ਦੇ ਯਾਰ।
ਉਹ ਇਹਨੇ ਰੱਬ ਰੱਖਣ ਖਾਤਰ ਲੈਣੀ ਆ।
ਹਾਂ ਠੀਕ ਆ,
ਲੈਣੀ ਆ ਮੈਂ ਤਾਂ।
ਦੇ ਦੇ ਐਡਾ ਪੈਰ ਉਹਨਾਂ ਭੱਜੀ ਚੱਲ।
ਇਹ ਯਾਰ ਸਾਰਾ ਕੁਝ ਛੰਡ ਕੇ ਆਂਦਾ ਬਾਈ ਹਜ਼ਾਰ ਰੁਪਏ ਜਿਸ ਜਾਂ ਨੋ ਹੈ।
ਹਾਂ
ਇੱਕੋ ਗੱਲ
ਕਰਾ ਦੇ ਯਾਰ, ਜਿਵੇਂ ਮਰਜ਼ੀ ਕਰਾ ਦੇ ਯਾਰ।
ਆ ਲੈ ਯਾਰ, ਭਜਾਈ ਨਾ, ਉਹ ਭੱਜੀ ਨਾ, ਉਹ ਭੱਜੀ ਨਾ ਯਾਰ।
ਫੜ ਲੈ, ਫੜ ਲੈ, ਫੜ ਲੈ, ਉਹ ਨਾ ਫੜ ਲੈ, ਉਹ ਮਾਰ ਹੁਣ ਮੰਨ
ਖੜਤਾ ਯਾਰ ਇੱਕ ਮਿੰਟ, ਖੜਤਾ ਯਾਰ ਇੱਕ
ਆ ਲੈ
ਜਾ।
ਮਿੰਟ।
ਇਹਨੇ ਮੈਨੂੰ ਦੱਸਤਾ, ਘਟਾਤਾ ਤਾਂ ਮੇਰਾ ਮਾਨ।
ਵੀਹ ਹਜ਼ਾਰ ਚ ਲਿਖਾਈ ਕਰਾਉਂਦੇ ਆਪਾਂ।
ਬਾਈ ਠੀਕ ਆ, ਉਹ ਬਾਈ ਠੀਕ ਆ, ਬਾਈ ਬਾਈ ਬਹੁਤ ਆ।
ਵੀਹ ਹਜ਼ਾਰ ਚ ਲਿਖਾਈ ਕਰਾਉਂਦੇ ਆ।
ਠੀਕ ਆ, ਠੀਕ ਆ,
ਉਹ ਨਾ ਹੁਣ,
ਠੀਕ ਆ, ਹੋ ਗਈ ਆ,
ਸਹੀ ਆ ਬਾਈ ਯਾਰ।
ਨਾ ਹੁਣ ਬਾਈ ਫਿਰ ਉਹ ਮੰਨ ਜਾ, ਉਹ ਮੰਨ ਜਾ, ਠੀਕ ਮੈਨੂੰ ਆਪ ਹੀ ਘਟਾਤਾ, ਮੈਂ ਆਪ ਹੀ ਘਟਾਤਾ ਨਾ, ਸੌ ਵੀ ਛੱਡ ਕੇ ਸੌ ਵੀ
ਉਹ ਹੋ ਗਈ ਆ। ਹੋਰ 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 ਫਿਰ ਤੇਰਾ ਕੀ ਇਰਾਦਾ ਹੈ?
ਵੀਹ ਹਜ਼ਾਰ ਤੱਕ ਕਹਿ
ਆ ਲੈ ਵੀਹ ਹਜ਼ਾਰ ਕਹਿੰਦਾ ਇਹ, ਬਾਈ ਹਜ਼ਾਰ ਕਹਿੰਦਾ।
ਵੀਹ ਹਜ਼ਾਰ ਲਾਤਾ, ਬਾਈ ਹਜ਼ਾਰ ਕਹਿੰਦਾ ਬਾਈ।
ਬਾਈ ਹਜ਼ਾਰ ਰੁਪਏ ਦੀ ਬਾਈ ਪੂਰੇ ਹਾਂ ਨਾ ਹੋ ਗਏ ਯਾਰ।
ਕਰਦੇ ਆ ਫਿਰ, ਕਰਦੇ ਆ ਫਿਰ।
ਆਪਾਂ ਰੱਖਣ ਨੂੰ ਲੈਣੀ ਕਰਦੇ ਫਿਰ।
ਲਿਖਾਈ ਆਪਦੀ ਲਿਖਾਈ ਆਪਦੀ ਆਪਦੀ
ਲੈਣੀ ਯਾਰ, ਕਰਦੇ। ਆ ਲੈ ਬਾਈ ਕੱਢ। ਫੜ ਲੈ ਯਾਰ, ਫੜ ਲੈ।
ਫੜ ਲੈ ਯਾਰ, ਫੜ ਲੈ, ਫੜ ਲੈ, ਲੈ ਫੜ ਲੈ, ਫੜ ਲੈ।
ਉਹ ਇੰਨੇ ਬੰਦੇ ਹੋਰ ਬਾਈ ਇਹਦਾ ਪੰਦਰਾਂ ਲਾ। ਨਾ ਤੂੰ ਬੋਲਣਾ ਨਾ ਇਹਨੇ, ਮੈਂ ਕੁਛ ਲੈਣਾ ਨਹੀਂ ਤੇਥੋਂ। ਹਾਂ, ਤੀਜਾ ਬੰਦਾ ਬੋਲਦਾ ਇੱਕੀ ਹਜ਼ਾਰ ਦੀ ਹੋ ਗਈ।
ਉਹ ਨਹੀਂ
ਬਸ ਮੈਂ ਉਹ ਨਾ ਨਾ
ਉਹ ਬਸ ਯਾਰ, ਰੱਖਣ ਵਾਲੇ ਯਾਰ।
ਜਿੱਤ ਕਰ ਤੇਰੀ,
ਬਹੁਤ
ਦੇ ਯਾਰ, ਉਹਨੇ ਕਿਹੜਾ
ਜਿੱਤ ਕਰ ਤੇਰੀ।
ਉਹਨੇ ਕਿਹੜਾ ਸੰਗੋਂ ਲੈਣੀ ਯਾਰ, ਇੱਕ ਬੱਕਰੀ ਲੈਣੀ ਆ, ਉਹਦੇ ਵਿਚਾਰੇ ਕੋਲ ਨਹੀਂ ਤਾਂ ਬਹੁਤ ਆ।
ਦੇ ਯਾਰ। ਆ ਲੈ ਯਾਰ, ਐ ਕਰ, ਮੇਰੀ ਗੱਲ ਖੜ ਜਾ।
ਆ ਫੜ ਲੈ, ਫੜ ਲੈ, ਫੜ ਲੈ,
ਸਾਢੇ ਇੱਕੀ ਦੀ ਹੋ ਗਈ, ਲਿਖਾਈ ਕਰਾ ਦੀ ਯਾਰ।
ਚੱਲ ਬਸ ਆ ਜਾ, ਚੱਲ ਬਸ ਯਾਰ।
ਬਸ ਬਸ ਜਾ ਫਿਰ ਕੀ ਆ ਪੰਜ ਸੌ ਪਿੱਛੇ, ਪੰਜ ਸੌ ਪਿੱਛੇ ਨਾ ਕਰ, ਪੰਜ ਸੌ ਪਿੱਛੇ,
ਹੁਣ ਕੀ ਰਹਿ ਗਿਆ ਯਾਰ, ਜਮਾਂ ਹੀ ਪਤੰਦਰਾ।
ਲੈ ਪੰਜ ਸੌ ਪਿੱਛੇ।
ਪੰਜ ਸੌ ਪਿੱਛੇ ਨਾ ਕਰ।
ਉਹ ਮੂੰਹੋਂ ਮੰਗੇ ਮਿਲੀ ਜਾਂਦੇ ਆ।
ਉਹ ਮੂੰਹ ਮੰਗੇ ਨਹੀਂ ਮਿਲਦੇ ਹੁੰਦੇ।
ਓਏ ਆ ਜਾ ਬਾਈ ਦੇ ਕਰਾਂ।
ਬਹੁਤ ਆ ਉਹ ਬਸ ਠੀਕ ਆ, ਪੰਜ ਸੌ ਪਿੱਛੇ ਨਾ ਕਰ
ਪਤੰਦਰਾ ਲਾ ਯਾਰ।
ਐਨੇ
ਸਹੀ ਆ ਯਾਰ।
ਹੋਰ
ਬੰਦੇ ਕਹੀ ਜਾਂਦੇ ਉਹਨੂੰ।
ਉਹ ਬੰਦੇ ਬਈ ਬੱਕਰੀ ਤਾਂ ਦੇਖ।
ਉਹ ਪੰਜ ਸੌ ਪਿੱਛੇ ਨਾ, ਉਹ ਸਹੀ ਆ।
ਉਹ ਕੋਈ ਨਹੀਂ, ਪੰਜ ਸੌ ਨਾਲ ਫਿਰ ਕੀ ਹੋ ਜੂ?
ਪੰਜ ਸੌ ਨਾਲ ਕੀ ਹੁੰਦਾ?
ਪਹਿਲਾਂ ਇਹ ਵੀ ਦੱਸ।
ਪੰਜ ਸੌ ਪੰਜ ਸੌ ਦੀ ਗੱਲ ਹੀ ਨਹੀਂ ਸੀਗੀ, ਫਰਕ ਹੀ ਬਹੁਤ
ਪੰਜ ਸੌ ਨਾਲ ਫਰਕ
ਤੇ ਫਿਰ ਪੰਜ ਸੌ ਪਿੱਛੇ
ਪਿਆ।
ਕਰਾ ਦੀ ਲਿਖਾਈ ਯਾਰ, ਬਾਈ ਲੈ ਲਈ, ਬਾਈ ਲੈ ਲਈ,
ਕਰਾ ਦੇ ਲਿਖਾਈ, ਕਰਾ ਦੇ ਯਾਰ, ਜਾ ਲਿਖਾਈ ਕਰਾ ਦੇ, ਲਿਖਾਈ ਕਰਾ ਦੇ।
ਆ ਲੈ
ਲਿਖਾਈ ਕਰਾ ਦੀ, ਲੈ ਲੈ ਬਾਈ ਲੈ ਲਈ, ਲੈ
ਬਾਈ ਦੀ
ਚੱਲ ਕਰਾ ਦੇ, ਕਰਾ ਦੇ ਬੱਬੂ ਯਾਰ।
ਚੱਕ
ਚੱਲ ਪੂਰੇ
ਪੂਰੀ ਕਹਿੰਦੇ ਹੁਣ ਯਾਰ।
ਬਾਈ, ਪੂਰੇ ਹੀ ਕਹਿ ਦੇ, ਮੂੰਹੋਂ ਮੰਗੇ
ਹੋ ਗਈ ਬਾਈ ਦੀ, ਹੋ ਗਈ, ਕਰਾ ਦੇ ਬਾਈ ਯਾਰ ਫਿਰ
ਲੈ ਲੈ, ਮੂੰਹੋਂ ਲੈ ਲਾ। ਉਹ ਨਹਿਰੂ ਵੜ ਕੇ ਸਭ ਬਾਈ ਦੀ, ਬਾਈ ਦੀ
ਬਾਈ ਕਰਾ ਦੇ,
ਬਾਈ ਯਾਰ।
ਬਾਈ ਦੀ ਬਾਈ। ਲੈ ਵੀ ਦੋਸਤੋ, ਪੱਚੀ ਮੰਗਿਆ ਸੀਗਾ।
ਖੋਲੀ ਬਾਈ, ਵੇਖੀ ਜਾਊਗੀ। ਹੋਰ ਕਿ ਵੇਖਣ ਨੂੰ ਤਾਂ ਕੀ ਆ।
ਖੋਲ ਨਹੀਂ ਹਰਦੀਪ ਬਾਈ, ਮਾੜਾ ਜਿਹਾ ਇੱਧਰ ਨੂੰ ਕਰੀ।
ਇਧਰ ਖਾ ਦੇ ਕਾਲੇ
ਹਾਂ, ਤੇ ਲੈ ਵੀ ਪੱਚੀ ਮੰਗਿਆ ਸੀ ਤੇ ਬਾਈ ਚ ਕਰਤੀ ਆ, ਕਹਿੰਦਾ ਮੂੰਹੋਂ ਮੰਗੀ ਲੈਣੇ ਆ।
ਮਾੜੀ ਜੀ ਵੀਡੀਓ ਤਾਂ ਬਣਾ ਲਗੇ ਯਾਰ।
ਬੱਕਰੀ ਬਹੁਤ ਚੰਗੇ ਆ ਬਾਈ, ਘਰੇ ਬਰੀਡਰ ਆ।
ਬਣਾ ਬਣਾ ਆ ਜਾ ਨਹਿਰੂ, ਆ ਜਾ
ਸੂਣ
ਲਓ ਜੀ ਲਓ।
ਆ ਜਾ ਬਾਈ।
ਵਾਲੀ ਬੱਕਰੀ ਆ ਬਾਈ, ਤੁਸੀਂ ਦੇਖ ਸਕਦੇ ਹੋ।
ਆ ਜਾ ਨਹਿਰੂ, ਉਠਾ ਦੇ।
ਇਹਨੇ ਪਾਉਣੀ ਤਾਂ ਹੈ ਨਹੀਂ ਆਪਣੀ ਨਹੀਂ
ਤੇ ਨਹਿਰੂ ਨੇ ਬਾਈ ਜੀ ਜਮਾਂ ਸਿਰੇ ਚੜਾਇਆ ਸੌਦਾ, ਠੀਕ ਕਰਾਤਾ ਬਾਈ ਨਹਿਰੂ?
ਮੈਂ ਤਾਂ ਨਾ ਬਾਹਲਾ ਵਧੀਆ ਹੋ ਗਿਆ ਬਾਈ ਦੋਨਾਂ ਘਰਾਂ ਨੂੰ।
ਠੀਕ ਠੀਕ ਆ। ਕਿੰਨੇ ਚ ਕਰਵਾਤਾ ਹੁਣ?
ਇਹ ਬਾਈ ਹਜ਼ਾਰ ਦਾ ਲਿਖਾਈ ਬਾਈ ਨੇ ਕਰਾਉਣੀ ਹੈ।
ਠੀਕ ਆ।
ਕਿੰਨਾ ਚਿਰ ਰਹਿੰਦਾ ਬਾਈ ਇਹਦਾ?
ਮੈਂ ਤਿਆਰ ਹੀ ਰੈਡੀ ਕੰਮ ਹੈ।
ਕਿਹੜਾ ਪਿੰਡ ਸੀ ਬਾਈ?
ਪਿੰਡ ਕੁੰਡਲ ਹੈਗਾ।
ਕੁੰਡਲ, ਠੀਕ ਆ।
ਗੁਆਂਢੀ
ਪਹਿਲੀ ਗੱਲ ਤਾਂ ਪਹਿਲੀ
ਕਰ ਲਾ ਬਾਈ ਚੈੱਕ।
ਤੁਹਾਡੇ
ਗੱਲ ਤਾਂ ਕੁੰਡਲਾਂ ਵਾਲੀ ਬੱਕਰੀ ਮਿਲਦੀ ਬਹੁਤ ਔਖੀ।
ਠੀਕ ਹੈ ਜੀ,
ਕੁੰਡਲ ਪਿੰਡ ਦੀ ਬੱਕਰੀ ਆ ਜੇ, ਜਨਤਾ ਇਕੱਠੀ ਹੋ ਜਾਂਦੀ ਹੈ।
ਠੀਕ ਹੈ ਜੀ।
ਬਾਕੀ ਬਰੀਡਰ ਬਹੁਤ ਚੰਗਾ ਇਹਨਾਂ ਕੋਲ, ਰਿਜ਼ਲਟ ਬਹੁਤ ਸਿਰਾ ਹੀ ਆ।
ਹਾਂ, ਨਾ ਚੱਲਿਆ ਬੰਦਾ।
ਕੋਲੇ ਵੀ ਘਰੇ ਰੱਖਣ ਨੂੰ ਲੈਣੀ ਬਾਈ।
ਨਹੀਂ, ਬੱਚੇ ਬਹੁਤ ਚੰਗੇ ਆ,
ਘਰੇ ਰੱਖਣ ਨੂੰ ਲੈਣੀ ਆ।
ਬਾਈ ਜੀ ਆਪਣਾ ਕਿਹੜਾ ਪਿੰਡ ਸੀ?
ਬੱਚਾ ਨਹੀਂ ਮਾੜਾ ਉਹ,
ਖਾਣ ਵਾਲਾ ਬਾਈ।
ਤਰਖਾਣ ਵਾਲਾ।
ਇਹ ਨਵਾਂ ਪੱਠਾ ਆਪਾਂ ਪੱਟਿਆ ਹੁਣ,
ਘਰ ਦੀ ਬੱਕਰੀ ਆ, ਘਰੇ ਬੱਚੇ ਬਰੀਡਰ।
ਠੀਕ ਹੈ ਜੀ,
ਥੋੜਾ ਚਿਰ ਹੀ ਹੋਇਆ।
ਨਹੀਂ ਨਹੀਂ, ਆਪਣੇ ਕੋਲ ਰੱਖਣਾ ਬਾਈ।
ਠੀਕ ਹੈ,
ਰੱਖੀਆਂ ਦੀ ਗੱਲ ਹੋਰ ਆ, ਮੰਡੀਆਂ ਦੀ ਗੱਲ ਹੋਰ ਆ।
ਨਹੀਂ ਆਏਗਾ ਆਏਗਾ। ਨਹੀਂ, ਆਪਾਂ ਇਹ ਘਰੇ ਰੱਖਣ ਨੂੰ ਲਈ ਆ, ਵੇਚਣ
ਠੀਕ ਹੈ, ਠੀਕ ਹੈ,
ਆਹੋ,
ਨੂੰ ਲਈ।
ਠੀਕ ਹੈ, ਠੀਕ।
ਮੰਡੀਆਂ ਦੀ ਗੱਲ ਹੋਰ ਆ।
ਫਿਰ ਰੱਖ ਕੇ ਵੇਖੇ, ਰਿਜ਼ਲਟ ਬਹੁਤ ਚੰਗਾ ਆਊਗਾ।
ਪਹਿਲਾਂ ਵੀ ਮੰਡੀਆਂ ਤੇ ਆਏ ਆਪਾਂ, ਇੱਥੇ ਵਾਧੂ ਆਉਂਦੇ ਰਹੇ ਆ, ਕੋਈ ਗੱਲ ਨਹੀਂ।
ਮੈਂ ਕਿਹਾ ਵੀਰੇ ਯਾਦ ਹੀ ਰੱਖੇਗਾ।
ਹਾਂ
ਦੀ ਕਿੱਥੇ ਬਾਈ ਉਹ?
ਨਹੀਂ ਨਹੀਂ, ਵਧੀਆ ਵਧੀਆ।
ਗੱਬਣ ਕਿੰਨੇ ਚਿਰ ਦੀ ਆ?
ਕੱਢ ਲਿਆ ਚੇਪਾ ਤੂੰ
ਨਿਕਲੇ ਨਹੀਂ, ਨਿਕਲੇ
ਠੀਕ, ਵੇਖ ਲਾ
ਉਹ ਤਾਂ ਮਹੀਨਾ ਵੀ ਦਿਨ ਕੱਢ ਲੈਣੇ।
ਕਿਹੜਾ ਮਾਰ ਕੇ ਫੜ ਪੈਸੇ ਦੇਣੇ ਅਗਲੇ ਨੂੰ।
ਬਾਈ, ਵੇਖ ਲਾ। ਹਾਂ
ਵੇਖ ਵੇਖ ਵੇਖੀ।
ਓਏ ਗੱਬਣੀ ਤਾਂ ਹੈਗੀ।
ਨਿਕਲਦਾ ਨਹੀਂ ਚੇਪਾ ਨਹੀਂ ਨਿਕਲਦਾ, ਗੱਬਣ ਤਾਂ ਹੈਗੀ ਦਿਸੀ ਜਾਂਦੀ ਹੈ ਤਾਂ।
ਆ ਨਿਕਲਦਾ।
ਨਹੀਂ ਨਹੀਂ ਉਹਦਾ ਕੋਈ ਚੱਕਰ ਨਹੀਂ। ਆਈ ਬਾਈ
ਗੱਬਣ ਤਾਂ ਆਪਦੇ ਬੰਦੇ ਆ
ਬਾਈ ਯਾਰ, ਚੇਪਾ ਤਾਂ ਨਹੀਂ ਆਉਂਦਾ ਜੀ।
ਚੇਪਾ ਨਹੀਂ ਆਇਆ ਬਾਈ ਜਮਾਂ।
ਗਰੰਟੀ ਹੋਊਗੀ।
ਚੱਲ ਉਹ ਕੋਈ ਗੱਲ ਨਹੀਂ, ਤੂੰ ਕਹੀ ਜਾਂਦਾ ਕੋਈ ਚੱਕਰ ਗੱਬਣ ਦੀ।
ਹਾਂ, ਥਣਾ ਦੀ ਫੁੱਲ ਗਰੰਟੀ ਯਾਰ, ਹੋਰ ਦੱਸੋ। ਬਿਲਕੁਲ ਫੁੱਲ ਗਰੰਟੀ ਥਣਾ ਦੀ ਗੱਬਣ ਦੀ।
ਕੱਲ ਨੂੰ ਕੋਈ ਥਾਣਾ ਚ ਮਾੜਾ ਮੋਟਾ ਫਾਲਟ ਪਿਆ ਫਿਰ
ਅਸੀਂ ਜ਼ਿੰਮੇਵਾਰ ਹੈਗੇ ਯਾਰ।
ਕਿਉਂ ਆਪਾਂ ਤਾਂ ਫਿਰ ਇਸੇ ਗੱਲ ਦੇ ਮਾਰੇ ਠੀਕ ਹੈ, ਚੇਪਾ ਆਉਣੇ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ ਬਾਈ ਕਹਿੰਦਾ ਹਾਂ ਵੀ ਹਜੇ ਚੇਪਾ ਨਹੀਂ ਨਿਕਲਿਆ, ਕਹਿੰਦਾ ਮੇਰੀ ਫੁੱਲ ਗਾਰੰਟੀ ਆ।
ਕੋਈ ਚੱਕਰ ਨਹੀਂ ਯਾਰ, ਤੂੰ ਕਿਹੜਾ ਕੋਈ ਉੱਪਰਾ ਬੰਦਾ।
ਸੀ ਰਾਹ 'ਚ ਮੇਮਣੇ ਮੂੰਹ ਮਾਰਦੇ ਆ।
ਹੈ
ਮੇਮਣੇ ਰਾਹ 'ਚ ਚੁੰਗਦੇ ਆ।
ਮਾੜੀ ਮੋਟੀ ਬੂੰਦ ਤਾਂ
ਹਾਂ
ਆਉਂਦੀ।
ਚਲ ਕੋਈ ਨਹੀਂ,
ਗਰੰਟੀ ਯਾਰ ਆਪਣੀ।
ਹਾਂ ਗਰੰਟੀ
ਕਰ ਲੈ, ਕੋਈ ਗੱਲ ਨਹੀਂ, ਕਰ ਲੈ ਚੈੱਕ, ਬਾਕੀ ਆਪਣੀ ਗਰੰਟੀ ਬਈ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਆ ਗਿਆ
ਆ ਗਿਆ ਆ ਗਿਆ।
ਨਹੀਂ ਸਹੀ ਹੈ,
ਮਾੜਾ ਮੋਟਾ ਖਿੱਚ ਕੇ ਵੇਖ।
ਬੜੀ ਪੂਛ ਦਾ ਉੱਤਰ ਵੀ ਆਊ।
ਆ ਗਿਆ ਆ ਗਿਆ ਮਾੜਾ ਜਿਹਾ।
ਹੁਣ ਆਇਆ।
ਠੀਕ ਠੀਕ ਆ, ਠੀਕ ਆ।
ਚਲੋ ਤਾਂ ਕੋਈ ਨਹੀਂ ਆਪਣੀ
ਉਹ ਮੇਮਣੇ ਚੁੰਗਦੇ ਯਾਰ ਰਾਹ 'ਚ।
ਨਹੀਂ ਬੱਕਰੀ ਆਪਣੇ
ਨਹੀਂ ਗਾਰੰਟੀ ਲਈ ਜਾਂਦਾ ਬਾਈ।
ਉੱਪਰ ਬੰਦੇ ਸਾਰੇ।
ਆਇਆ ਬਾਈ, ਪੈਸੇ
ਹਾਂ ਆ ਜਾ ਬਾਈ,
ਫੜ ਲਾ।
ਗਿਣ ਲਾ ਗਿਣ ਲਾ।
ਖੇਡਣ ਖਾਤਰ ਹੀ ਬੈਠੇ ਸੀਗੇ।
ਧੁੱਪ ਸੇਕੀ ਜਾਂਦੇ ਵਿਹਲੇ, ਪਰ ਬਿੱਲਾ ਕੁੱਟਿਆ ਵਾਲਾ।
ਚੱਲ ਫਿਰ ਕੋਈ ਹੁਣ ਨਹੀਂ ਆ ਵਿੱਚ ਅਸੀਂ ਨਹਿਰੂ ਸਾਨੂੰ ਕਹਿੰਦਾ, ਨਹਿਰੂ ਨੂੰ ਅਸੀਂ ਵੇਚਰ ਲਾ ਲਿਆ ਕਿ ਨਹੀਂ ਕਾਲੇ?
ਆ
ਨਹਿਰੂ ਕਹਿੰਦਾ ਤੁਸੀਂ ਮੈਨੂੰ ਨਹੀਂ ਲੈਣ ਦਿੰਦੇ, ਨਹਿਰੂ ਨੂੰ ਕਹ ਸਾਨੂੰ ਦਵਾ ਦੇ ਫਿਰ ਕਾਲੇ ਕਿ ਨਹੀਂ?
ਮੈਂ ਤਾਂ ਬਾਈ ਪੱਚੀ ਦੇ ਦਿੰਦਾ ਜੇ ਬੰਦਾ ਅੜਿਆ ਰਹਿੰਦਾ।
ਨਹੀਂ ਨਹੀਂ ਕੋਈ ਨਹੀਂ ਫਿਰ
ਬੱਕਰੀ ਫਰੀ ਰਹਿ ਨਹੀਂ ਸੋਕੇ
ਦੇ ਸਾਡਾ ਵੇਲੀ ਪੱਚੀ ਵੀ ਦਿੰਦਾ ਉਹ ਖੜੇ ਹੀ ਪਏ।
ਗੱਲ ਸੁਣ ਬੁੱਟਿਆ, ਤੇਰੀ ਲਿਆ ਜੀ
ਇਹਦੇ ਕਰਕੇ
ਆ
ਮੈਂ ਪੱਚੀ ਦੇ ਦੇਣਾ ਸੀ।
ਪੱਚੀ ਦੇ ਦੇਣਾ। ਨਹੀਂ ਸਹੀ ਆ ਫਿਰ ਗੱਲ।
ਸਿੰਘੀ ਵਾ ਬੱਕਰੀ ਕਿੰਨੀ ਸਹੀ ਆ
ਯਾਰ, ਉਹਦਾ ਗ- ਉਹਦਾ ਫਿਰ ਇੱਕੋ ਅਗਲਾ ਤਾਂ ਹੀ ਮੂੰਹ ਮੰਗਦੇ, ਅਗਲੇ ਨੇ ਵੀ ਦਿੱਤੇ ਆ ਬਾਈ।
ਅੱਗੇ ਘਰੇ ਵੀ।
ਹਾਂ ਅਗਲੇ ਨੇ ਵੀ ਮੰਗੇ, ਇਹਦੇ ਨਾਲ ਦੀਆਂ ਹੀ ਸਾਰੀਆਂ ਕਰੇ ਅੱਗੇ ਵੀ ਕਾਲੇ ਕਿੱਥੇ ਬਾਈ ਕੋਲੇ।
ਅਠਾਰਾਂ ਹੋ ਗਿਆ ਬਾਈ।
ਕੋਲੇ ਬਾਈ ਕੋਲੇ।
ਸਿੰਘਾਂ ਦੀ ਕੁਆਲਿਟੀ ਬਹੁਤ, ਬੱਕਰੀ ਲੈਂਥ ਲੰਬਾਈ ਕਿਤੇ ਪੱਕਾ ਨਹੀਂ, ਹੱਡਾਂ ਪੈਰਾਂ ਦੀ ਪੈਰਾਂ ਦੀ ਲੱਤਾਂ ਦੀ ਬਹੁਤ ਸਹੀ ਆ।
ਅਠਾਰਾਂ ਹੀ ਸੀ ਬਾਈ ਆ।
ਨਹੀਂ ਆ ਵੇਖੀ
ਆ ਦਰਜਨਾ ਵੱਜਿਆ।
ਹਾਂਜੀ ਉਹ ਬਈ
ਤਾਂ ਸਾਰਾ ਕੁਝ ਸਹੀ, ਪੈਸੇ ਹੀ ਮਾੜੇ।
ਆ ਸਹੀ ਗੱਲ ਆ।
ਕੀ ਕਰਾਂ ਹੁਣ ਮੈਂ ਮੁਰਗੇ ਦੇ ਦੁੱਧ ਚ ਮੈਂ ਨਹੀਂ ਵੜਦਾ।
ਹਾਂ ਹਾਂ ਆਪੇ ਕਰਾ ਦੂ ਬਾਈ।
ਕੱਲ ਲਿਖਾਈ ਕਰਾ।
ਬਸ ਠੀਕ ਹੈ।
ਠੀਕ ਆ ਬਾਈ, ਹਾਂ ਲਿਖਾਈ ਕਰਾ ਦੀ।
ਉਹ ਕੋਈ ਨੀ ਕਾਲੇ, ਜਿਹੜੀ ਗੱਲ ਹੀ ਹੋ ਗਈ।
ਸਹੀ ਨਹੀਂ, ਸਹੀ ਆ ਬਾਈ, ਸਹੀ ਆ।
ਬਣਾ ਛੋੜ
ਲੈ ਵੀ।
ਇੱਕ ਕਰਦੀ ਛੋੜ ਬਾਈ।
ਨਹੀਂ ਨਹੀਂ ਜਮਾਂ ਸਹੀ ਗੱਲ ਮੈਂ ਕਿਉਂ ਕਹਿ ਰਿਹਾ।
ਹਾਂ ਜੰਟੇ
ਤੇਰੇ ਕੋਲੇ ਜਾਂਦੀ ਉੱਥੇ ਬੰਨ ਲੱਗ ਜੇ, ਤੂੰ ਮੈਨੂੰ ਵੀਡੀਓ ਦਿਖਾ ਦੇ। ਨਹੀਂ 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 ਨਹੀਂ, ਫਿਰ ਉਸ ਚੀਜ਼ ਦੀ ਗੱਲ ਨਹੀਂ।
ਕੀ ਮੁੱਲ ਕੀਤਾ ਬਾਈ ਤੁਸੀਂ?
ਤਿੰਨ ਮਹੀਨਿਆਂ ਦੀ ਹੁੰਦੀ ਮੈਂ ਗਾਰੰਟੀ ਕਰਦਾ।
ਠੀਕ ਆ ਜੀ। ਕੀ ਲਾਉਂਦੇ ਆ ਬਾਈ?
ਕਿਵੇਂ ਹੋਇਆ ਨਹੀਂ?
ਕਾਟੂ ਦੇ ਮਾਲ ਚਲਾਉਂਦੇ ਆ।
ਕਿਵੇਂ ਇਸ ਤਰ੍ਹਾਂ ਹੋਇਆ ਨਹੀਂ?
ਉਹ ਸਾਡੇ ਅਗਲਾ ਦੀ ਕਰੀ ਹੁਣੇ ਭੱਜਦਾ ਹੀ ਆ।
ਸਾਡੇ ਲੈ ਲੈ ਫਿਰ ਕੀ ਹੁੰਦਾ?
ਹਾਂ ਚੰਗੀ ਆ ਬੱਕਰੀ ਤਾਂ।
ਕਿੱਥੋਂ ਫੜ ਲਾ।
ਹੁਣ ਕੀ ਹੋ ਗਿਆ? ਸਰਵੈਚ ਲਵਾਉਣੀ ਸੀ।
ਆ ਲੈ ਚੱਕ, ਨਹਿਰੂ ਦੇ ਕਹਿਣ ਤੇ ਕੱਢੇ ਆ ਪੈਸੇ
ਬਾਈ ਯਾਰ, ਦਾੜੀ ਨੂੰ ਇੱਜ਼ਤ ਹੁੰਦੀ ਆ।
ਆ।
ਜਾ ਕੇ ਕਰਕੇ ਪਤੀਲਾ ਪਾਣੀ ਦਾ ਤੱਤਾ, ਦੋ ਕੁੜੀਆਂ ਨਹੀਂ ਸਰਫ ਲਈ।
ਕਿੱਧਰ ਕੇ ਗੰਨੀ ਆ
ਖੜਾ
ਤੂੰ ਹੀ ਦੱਸ ਦੇ ਮੈਨੂੰ।
ਬਸ ਸਾਢੇ ਗਿਆਰਾਂ ਦੀ ਹੋ ਗਈ ਹੁਣ।
ਨਾ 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 ਨਾ।
ਲੋ।
ਉਹ ਪਰੇ ਖੜਾ ਗਿਆ ਨਹੀਂ।
ਪਰਲੇ ਕੋਲੇ ਹੋ ਜਾ ਫਿਰ।
ਉਹ ਸਾਡੇ ਦੀ
ਗੱਲ
ਹੁਣ ਤੇਰਾ ਕਹਿਦਾ ਤੈਨੂੰ ਨਾ ਯਾਰ, ਨਹੀਂ ਹੋਣੀ। ਉਹ ਨਹੀਂ, ਉਹ ਨਹੀਂ, ਨਹੀਂ ਚੱਕੀ ਯਾਰ।
ਸਾਢੇ ਬਾਰਾਂ ਦੇ ਦੇ ਜਾ, ਐਦੂ ਬਾਅਦ ਮੈਂ ਨਾ।
ਇਹ ਲਾਲਚ ਨਹੀਂ ਮੁੱਕਦਾ।
ਫੇਰ ਰਹਿਣ ਦੇ।
ਇਹਦੇ ਬੁੱਲੇ ਵੇਚਣ ਆਇਆ ਵੀ ਸਾਢੇ ਬਾਰਾਂ ਦੇ।
ਉਹ ਯਾਰ ਸੂਈ ਬੱਕਰੀ ਤੁਸੀਂ ਕਿਹੜੇ ਭਾਅ ਦਿੱਤੀ ਬੱਚੇ ਵਾਲੀ, ਕੀ ਅੜੀ ਕਰੀ ਜਾਂਦੇ ਹੋ?
ਸਹੀ ਸਹੀ ਲਾਤੇ ਹੁਣ ਤੈਨੂੰ ਹੁਣ ਨਾ।
ਓਏ ਫਰਕ ਨਹੀਂ ਜਾਂਦਾ, ਛੱਡਿਆ ਬਾਈ ਫਰਕ ਉਹਨੂੰ ਰੋਟੀ।
ਫਿਰ ਉਵੇਂ ਕਰਕੇ
ਤੇ ਮੈਨੂੰ ਵੀ ਤਾਂ ਬਣਨੀ ਚਾਹੀਦੀ ਆ।
ਫਿਰ ਐਂ ਕਰ, ਪੈਸੇ ਉਹਨੂੰ ਫੜਾ ਦੇ, ਉਵੇਂ ਕਰਕੇ ਛੱਡ ਦੇ।
ਨਹੀਂ ਫੜ ਲਾ, ਫੜ ਲਾ, ਤੇਰਾ ਸੌਦਾ ਨਹੀਂ ਖਰਾਬ ਕਰਦੇ ਅਸੀਂ ਕਿ ਨਹੀਂ ਬਾਈ?
ਓਏ ਯਾਰ, ਹੁੰਦੀ ਬਗਾਨੀ ਬੱਕਰੀ ਲਿਆ, ਲਿਖਾਈ ਪਾ ਦੇ ਇੱਕ ਪਾਸੇ ਯਾਰ, ਹੋਰ ਕੋਈ ਕੀ ਆ।
ਆ ਫੜੀ, ਚੱਲ ਖਾਈ ਉਹ ਪਾਲਾ ਜਾਂ ਪਾਲਾ ਹੁਣ ਨਾ।
ਠੀਕ ਹੈ ਯਾਰ, ਤੇਰਾਂ ਇੱਧਰ ਗੱਲ ਸੁਣ ਲੈ, ਕਿੰਨੇ ਕਹਿੰਦਾ ਤੂੰ ਇਹ?
ਹੈ?
ਕਿੰਨੇ ਕਹੇ ਤੂੰ?
ਸਾਢੇ ਗਿਆਰਾਂ ਲਿਖਾਈ ਕਰਾ।
ਸਾਢੇ ਗਿਆਰਾਂ ਕਹੇ, ਬਾਰਾਂ ਚ ਲਿਖਾਈ ਤੂੰ ਕਰਾ ਦੀ, ਜਾ ਫੜ।
ਜਾ ਹੋ ਗਈ।
ਫੜ ਲੈ ਹੁਣ।
ਸਹੀ ਆ। ਜਾਂ ਤੂੰ ਕਰਾ ਦੇ ਜਾਂ ਸਾਨੂੰ ਕਰਾ ਲੈ, ਕਿਸੇ ਪੈਸਾ ਆ
ਸੌ ਪਿੱਛੇ ਕੁਛ
ਸੌ ਵਿੱਚ ਜਾਣਾ ਤੇ ਜਾ, ਸਾਡੀ ਇੱਜ਼ਤ ਨਹੀਂ ਕਰਨੀ।
ਆਇਆ ਇੱਧਰ ਤਾਂ ਆਇਆ।
ਤੇ ਸੌ ਦਾ ਸੌ ਰੁਪਏ ਨਾਲ ਕੀ ਹੋ
ਉਹ ਜਾ, ਇਹੋ ਜਿਹਾ ਵਪਾਰ ਕਰਦਾ
ਹੋ ਜਾ, ਹੋ ਜਾ ਕਾਂ।
ਲਿਖਾਈ ਤੈਨੂੰ।
ਲਿਖਾਈ ਆਪੋ ਆਪਣੀ।
ਉਹ ਸੌ
ਸੌ ਛੋੜ ਛੱਡ।
ਚਲੋ ਦੋ ਸੌ ਪਊਗਾ ਫੇਰ, ਸੌ ਤੁਸੀਂ ਲਓ, ਸੌ ਅਸੀਂ ਲੈ
ਗੱਲ ਤਾਂ ਸੁਣ, ਤੇਰਾ
ਇਹੋ ਜਿਹਾ ਵਪਾਰ ਸਿੱਕਿਆਂ ਨੂੰ ਕਿੱਥੇ ਲਈ?
ਉਹਦੇ ਵਾਲਾ ਜਿਹੜਾ ਸੌ ਲੱਗਣਾ, ਛੋੜ ਛੱਡਦੀ ਤੇ ਭਲਾ ਲਿਖਾ ਦੇ।
ਹਾਂ, ਗਿਣ ਲਾ, ਗਿਣ ਲਾ ਬਾਈ। ਰੋਕ ਰੋਕ ਬਾਈ ਜੱਗੀ, ਖਾਲੀ। ਇਹ ਕਿਵੇਂ ਕਰਾ ਦੀ ਬਾਈ ਜੱਗੀ?
ਇਹ ਬਾਈ ਬਾਰਾਂ ਦੀ ਕਰਾਈ, ਲਿਖਾਈ ਇਹਨਾਂ ਨੇ ਕਰਾਉਣੀ।
ਠੀਕ ਆ। ਕਿਹਨੇ ਖਰੀਦੀ ਆ? ਈਸਰ ਨੇ?
ਹਾਂ, ਆ ਜਾ।
ਲਵੀ ਈਸਰ ਨੂੰ ਦਵਾਤੀ ਆ। ਹਾਂ, ਖਾਲੀ ਕਰਕੇ ਬੱਕਰੀ ਦਿੱਤੀ ਆ ਬਾਈ।
ਤੇ ਜਿੰਦੇ ਤੂੰ ਜੰਮਿਆ ਉਹਦੇ ਤਰਾਜੂ ਪਾਈ ਸੀ।
ਬਾਰਾਂ ਹਜ਼ਾਰ ਚ ਲਿਖਾਈ ਉਹ ਕਰਾਉਣਗੇ ਜਿੰਨਾਂ ਤੋਂ ਬੱਕਰੀ ਲਈ। ਇਹਦੇ ਈਸਰ ਨੂੰ ਦਵਾਤੀ ਆ ਰਪਾਣੇ ਵਾਲੇ ਨੂੰ ਜੱਗੀ ਨੇ।